ਲੋ ਜੀ ਦੋਸਤੋ, ਸਰਕਾਰ ਦੀ ਧੁੰਨੀ 'ਚ ਟੀਕਾ ਲਾਉਣ ਨੂੰ ਕਿਸਾਨ ਚੱਲ ਪਏ ਤੇ ਆਹ ਟਰਾਲੀਆਂ ਜਾਂਦੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋ, ਨਾਲ ਦੀ ਨਾਲ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਟਰਾਲੀਆਂ ਤਿਆਰ ਬਰ ਤਿਆਰ ਤੇ ਕਾਫਲਾ ਅੱਗੇ ਨੂੰ ਵਧਦਾ ਹੋਇਆ। ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇੰਨਾ ਹੀ ਆ ਵੀ ਤੁਹਾਨੂੰ ਤੁਹਾਨੂੰ ਪਤਾ ਲੱਗ ਜਾਵੇ ਵੀ ਕਿੰਨਾ ਕੁ ਰੋਸ ਆ ਜਿਹੜਾ ਕਿਸਾਨਾਂ ਦੇ ਵਿੱਚ ਤੇ ਲੰਬਾ ਕਾਫਲਾ ਜਿਹੜਾ ਦਿੱਲੀ ਵੱਲ ਨੂੰ ਜਿਹੜਾ ਟਰਾਲੀਆਂ ਦਾ। ਤੇ ਪੰਜਾਬੀਆਂ ਦੀ ਖਾਸੀਅਤ ਆ ਜੀ, ਜਦੋਂ ਕਿਤੇ ਤੁਰਦੇ ਆ ਤੇ ਵਾਹਿਗੁਰੂ ਦਾ ਓਟ ਤੇ ਆਸਰਾ ਲੈ ਕੇ ਜਦੋਂ ਕੰਮ ਸ਼ੁਰੂ ਕੋਈ ਕਰ ਲੈਂਦੇ ਨੇਪਰੇ ਫਿਰ ਚਾੜ੍ਹ ਕੇ ਹੀ ਮੁੜਦੇ ਆ। ਤੇ ਇਹ ਜਦੋਂ ਤੁਰਨ ਤੋਂ ਪਹਿਲਾਂ ਦੀਆਂ ਬੈਰੀਅਰ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਇਹ ਰਾਹ ਜੋ ਰੋਕਿਆ ਗਿਆ ਕਿਸਾਨਾਂ ਦਾ, ਇਸ ਤੋਂ ਜਿਹੜਾ ਸਰਕਾਰ ਆ ਉਹਨਾਂ ਦੇ ਦਿਲਾਂ ਦੇ ਵਿੱਚ ਦਹਿਲ ਦਾ ਜਿਹੜਾ ਪਤਾ ਲੱਗਦਾ ਵਾ ਕਿ ਕਿੰਨੀਆਂ ਕੁ ਡਰੀਆਂ ਹੋਈਆਂ ਨੇ ਇਹ ਸਰਕਾਰਾਂ। ਤੇ ਤਸਵੀਰਾਂ ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ ਰਵਾਂਗੇ, ਤੁਸੀਂ ਜੁੜੇ ਰਹੋ International Punjabi News ਦੇ ਨਾਲ।